Diljit ਨੇ ਬੋਲਿਆ ਵੀ ਆ ਵੀ ਬਈ ਹੁਣ ਮੈਂ INDIA show ਨਹੀਂ ਕਰੂੰਗਾ ਜਦੋਂ ਤੱਕ ਮੈਨੂੰ ਉਹ ਸਟੇਜ ਨਹੀਂ ਮਿਲੂਗੀ, ਕਿਉਂਕਿ ਇਹ ਸਟੇਜ ਦਾ ਤਾਂ ਇਹ ਕਲਾਕਾਰ ਹੈ ਹੀ ਨਹੀਂ। ਤੇ ਇਸੇ ਕਰਕੇ ਉਹਨੂੰ ਲੱਗਦਾ ਕਿ ਯਾਰ ਜੇ ਸਟੇਜ ਹੋਵੇ ਤਾਂ ਅਰੇਨਾ ਸਟੇਜ ਹੋਵੇ, ਮੈਂ ਸੈਂਟਰ 'ਚ ਹੋਵਾਂ ਤੇ ਮੈਂ ਜਿੱਧਰ ਨੂੰ ਮੂੰਹ ਘੁਮਾਵਾਂ ਤੇ ਉੱਧਰ ਨੂੰ ਆਡੀਅੰਸ ਹੋਵੇ। ਸੋ ਚੰਗਾ ਹੋਇਆ Diljit ਕਹਿ ਗਿਆ, ਮੈਂ ਤਾਂ ਇਹਦੇ ਹੱਕ 'ਚ ਆ ਵੀ ਹੁਣ ਉਹਦਾ ਲੈਵਲ ਉੱਥੇ ਆ ਕਿ ਆਹ ਥਰਸਟ ਸਟੇਜਾਂ ਤੇ ਇਹ ਨਹੀਂ ਆ, ਇਹ ਉਹ ਅਰੇਨਾ ਸਟੇਜ ਦਾ ਖਿਡਾਰੀ ਹੈ। ਦਾਰੂ ਵਾਲੇ ਗੀਤ ਨਹੀਂ ਜੀ ਗਾਉਣੇ, ਪਟਿਆਲਾ ਪੈਗ ਨਹੀਂ ਗਾਉਣਾ, ਪੰਜ ਤਾਰਾ ਨਹੀਂ ਗਾਉਣਾ। ਹੁਣ Diljit ਕਈ ਵਾਰ ਇਹਨੇ ਪਿਛਲੇ ਸ਼ੋਅ ਤੇ ਕਰ ਲਿਆ ਕਿ ਜੇ ਉਹ ਹੈਗਾ ਸੀ ਕਿ ਪੰਜ ਤਾਰਾ ਠੇਕੇ ਉੱਤੇ ਤੇ ਉਹਨੂੰ ਕੁਝ ਹੋਰ ਕਹਿ ਲਿਆ, ਪੰਜ ਤਾਰਾ ਢਾਬਾ ਕਹਿ ਲਿਆ, ਹਨਾ, ਉਹ ਠੇਕਾ ਲਫ਼ਜ਼ ਕੱਟਿਆ ਗਿਆ, ਉਹ ਚੀਟ ਹੋ ਗਿਆ।
ਹੂੰ
ਤੇ ਹੁਣ ਤਾਂ ਉਹੀ ਹੈ, ਨੱਚਣਾ ਤਾਂ ਲੋਕਾਂ ਨੇ ਉਸੇ ਤੇ ਆ, ਚਾਹੇ ਉੱਥੇ ਠੇਕਾ ਕਹੇ ਉਹ ਚਾਹੇ ਢਾਬਾ ਕਹੇ, ਵੀ ਉਹ ਤਾਂ ਹੁਣ ਗਾਣਾ ਹਿੱਟ ਤਾਂ ਹਿੱਟ ਹੈ, ਉਹਦੇ 'ਚ ਉਹ ਕੁਝ ਵੀ ਜਿੱਥੇ ਉਹ ਜਿਹੜਾ ਲਫ਼ਜ਼ ਫਿੱਟ ਹੋ ਸਕਦਾ ਉਹ ਫਿੱਟ ਕਰਕੇ ਅਗਲਾ ਗਾਣਾ ਗਾ ਦੂਗਾ।
ਬਿਲਕੁਲ।
ਚਲੋ
ਰਾਵਰਿੰਦਰ ਜੀ, Diljit ਦੇ show ਨੇ ਪੂਰੀ ਚਰਚਾ ਛੇੜੀ ਹੋਈ ਆ ਤੇ Diljit ਨੇ ਜਿਸ ਤਰੀਕੇ ਦੇ ਨਾਲ show ਲਗਾਇਆ, ਕਿਆ ਪਰਫਾਰਮੈਂਸ ਦਿੱਤੀ ਆ ਜਾਂ ਉਹਨੇ ਜੋ ਜਵਾਬ ਦਿੱਤਾ ਬੋਲਿਆ, ਪੁਸ਼ਪਾ ਦਾ ਡਾਇਲੋਗ ਬੋਲ ਕੇ ਉਹਨੇ ਜਿਹੜਾ ਜਵਾਬ ਦਿੱਤਾ ਵਿਰੋਧੀਆਂ ਨੂੰ, ਬੜੀ ਚਰਚਾ ਛਿੜੀ ਹੋਈ ਆ। ਕਿਵੇਂ ਦੇਖਦੇ ਹੋ ਕੱਲ੍ਹ ਦੇ ਪ੍ਰੋਗਰਾਮ ਤੋਂ ਬਾਅਦ Diljit ਦਾ ਹੁਣ ਫਿਊਚਰ ਕੀ ਹੋਵੇਗਾ ਜਾਂ Diljit ਇਸ ਤੋਂ ਵੀ ਵੱਡੇ ਲੈਵਲ ਦੇ ਉੱਤੇ ਪ੍ਰੋਗਰਾਮ ਆਰਗੇਨਾਈਜ਼ ਕਰੇਗਾ?
ਦੇਖੋ, show ਸੁਪਰ ਹਿੱਟ ਸੀ, ਇਹ 'ਚ ਕੋਈ ਸ਼ੱਕ ਨਹੀਂ ਹੈ ਨਾ, ਕਿਉਂਕਿ ਫੈਨ ਫੋਲੋਇੰਗ ਐਸੀ ਹੈ Diljit ਦੀ।
ਹੂੰ
Chandigarh ਵਾਲਾ ਜਿਹੜਾ show ਹੋਇਆ, ਇਹ ਕਿਹੜੇ Chandigarh, ਪੰਜਾਬ, ਹਿਮਾਚਲ, ਹਰਿਆਣਾ ਦੇ ਹੀ ਲੋਕ ਸੀਗੇ, ਬਹੁਤ ਦੂਰੋਂ ਦੂਰੋਂ ਲੋਕ ਵੀ ਆਏ, ਦੁਬਈ ਤੋਂ ਵੀ ਫੈਨ ਇਹਦੇ ਪਹੁੰਚੇ, ਕਿਉਂਕਿ ਜਿਹਨੇ ਦੇਖਣਾ, ਜਿਹਨੂੰ ਪਿਛਲੇ show 'ਚ ਟਿਕਟ ਨਹੀਂ ਮਿਲੀ, ਉਹ ਕੁਝ ਵੀ ਕਰਦਾ।
ਹੂੰ
ਜਿਹੜਾ ਫੈਨ ਆ ਉਹ ਤਾਂ ਫਿਰ ਫੈਨ ਆ, ਉਹ ਤਾਂ ਫਿਰ ਤੁਹਾਡੇ ਪਿੱਛੇ ਆ, ਜਿੱਥੇ ਤੁਸੀਂ ਜਾਓਗੇ, ਜਿੱਥੇ ਉਹਨੂੰ ਮੌਕਾ ਮਿਲੂਗਾ ਉਹ ਤੁਹਾਨੂੰ ਦੇਖਣ ਆਊਗਾ।
ਬਿਲਕੁਲ।
ਸੋ ਇਸੇ ਹਿਸਾਬ ਦੇ ਨਾਲ ਕੱਲ੍ਹ ਦਾ ਇਹ ਪੂਰਾ Diljit ਦਾ ਕਨਸਰਟ ਸੀਗਾ। ਰਿਕਾਰਡ ਟੁੱਟੇ ਬਹੁਤ ਸਾਰੇ, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਹਜ਼ਾਰਾਂ, ਤੇ ਜਿਸ ਹਿਸਾਬ ਦੇ ਨਾਲ ਬਹੁਤ ਬਹੁਤ ਵੱਡੀ ਸੰਖਿਆ ਹੁੰਦੀ ਹੈ 50,000, ਹਨਾ, ਅੱਧਾ ਲੱਖ ਬੰਦਾ ਇਕੱਠਾ ਕਰਨਾ, ਉਹ ਵੀ ਉਦੋਂ ਕਦੋਂ ਜਦੋਂ ਟਿਕਟਾਂ ਤੇ show ਹੈ।
50,000 ਦੇ ਕਰੀਬ ਬੰਦਾ ਇਕੱਠਾ ਕਰਤਾ Chandigarh ਦੇ ਵਿੱਚ।
ਟਿਕਟ ਵੀ ਕਿੰਨੀ ਆ, ਕੋਈ ਪਹਿਲਾਂ 7, ਚਲੋ 7 ਤੋਂ ਸ਼ੁਰੂ ਹੋ ਕੇ 6 ਤੋਂ ਸ਼ੁਰੂ ਹੋ ਕੇ ਕੋਈ 12, 15, 25 ਤੇ ਕਿੰਨੀ ਕਿੰਨੀਆਂ ਮਹਿੰਗੀਆਂ ਬਲੈਕ ਦੇ ਵਿੱਚ ਇਹਦੀ ਚਰਚਾ ਚਲੋ ਬਹੁਤ ਹੋਈ ਆ।
ਕਿੰਨੀ ਕਿੰਨੀ ਮਹਿੰਗੀਆਂ ਟਿਕਟਾਂ ਵਿਕੀਆਂ ਗਈਆਂ।
ਤੇ ਟਿਕਟਾਂ ਲੈ ਕੇ 50,000 ਜਦੋਂ ਬੰਦਾ ਆਉਂਦਾ ਤਾਂ ਫਿਰ ਤੁਹਾਡੇ 'ਚ ਕੋਈ ਗੱਲਬਾਤ ਹੈਗੀ ਆ ਤਾਂ ਹੀ ਤੁਹਾਨੂੰ ਦੇਖਣ ਆਉਂਦਾ, ਨਹੀਂ ਤੁਹਾਨੂੰ ਦੇਖਣ ਇੰਨੇ ਲੋਕ ਇੰਨੀਆਂ ਮਹਿੰਗੀਆਂ ਟਿਕਟਾਂ ਲੈ ਕੇ ਖਰੀਦ ਕੇ ਨਹੀਂ ਆਉਂਦੇ। ਹੁਣ ਗੱਲ ਇਹ ਆ ਕਿ ਹੁਣ Diljit ਜਿਸ ਮੁਕਾਮ ਤੇ ਪਹੁੰਚ ਗਿਆ ਨਾ, ਜਿਸ ਲੈਵਲ ਤੇ ਪਹੁੰਚ ਗਿਆ, ਜਿਹੜਾ ਇਹ ਸੈਕਟਰ 34 ਵਾਲਾ ਇਹ ਗਰਾਊਂਡ ਸੀਗਾ, ਮੇਲਾ ਗਰਾਊਂਡ, ਜਿੱਥੇ ਪਹਿਲਾਂ ਕਰਨ ਔਜਲੇ ਨੇ ਵੀ ਪਰਫਾਰਮ ਕੀਤਾ, Diljit ਦਾ ਇਹ ਲੈਵਲ ਨਹੀਂ ਹੈ ਵੀ ਇਸ ਤਰੀਕੇ ਦੇ ਨਾਲ show ਕਰਨਾ, ਇਸ ਤਰੀਕੇ ਦਾ ਸਟੇਜ।
ਹੂੰ
Diljit ਦਾ ਕਿਹੜਾ ਲੈਵਲ ਆ? ਐਰੀਨਾ ਸਟੇਜ ਹੁੰਦੀ ਹੈ। ਐਰੀਨਾ ਸਟੇਜ ਉਹਨੂੰ ਕਹਿੰਦੇ ਆ ਕਿ ਜਿਹਦੇ ਸੈਂਟਰ ਦੇ ਵਿੱਚ ਕਲਾਕਾਰ ਹੁੰਦਾ ਤੇ ਆਸੇ-ਪਾਸੇ ਪੂਰੇ ਚਾਰੋਂ ਤਰਫ ਆਡੀਅੰਸ ਹੁੰਦੀ ਹੈ। Diljit ਨੇ ਤੁਸੀਂ ਪਹਿਲਾਂ ਪੁਰਾਣੇ ਚੱਕ ਕੇ ਦੇਖੋ, ਇੰਗਲੈਂਡ ਦੇ ਵਿੱਚ ਜਿਹੜੇ show ਕੀਤੇ ਨੇ, ਹਨਾ, ਅਮਰੀਕਾ 'ਚ ਕੀਤੇ ਨੇ, ਉਹ ਮੋਸਟਲੀ ਉਹਦੇ 'ਚ ਐਰੀਨਾ ਸਟੇਜ ਸੀਗੀ।
ਬਿਲਕੁਲ।
ਤੇ ਇਸੇ ਕਰਕੇ Diljit ਨੇ ਬੋਲਿਆ ਵੀ ਆ ਵੀ ਬਈ ਹੁਣ ਮੈਂ ਇੰਡੀਆ show ਨਹੀਂ ਕਰੂੰਗਾ ਜਦੋਂ ਤੱਕ ਮੈਨੂੰ ਉਹ ਸਟੇਜ ਨਹੀਂ ਮਿਲੂਗੀ, ਕਿਉਂਕਿ ਇਹ ਸਟੇਜ ਦਾ ਤਾਂ ਇਹ ਕਲਾਕਾਰ ਹੈ ਹੀ ਨਹੀਂ।
ਹੂੰ
ਤੁਸੀਂ ਜਿਹੜੇ ਫੈਨ ਪਿੱਟ ਵਾਲੇ ਸੀ, ਜਿਹੜੇ ਅੱਗੇ ਖੜੇ ਸੀ, ਉਹਨਾਂ ਨੂੰ Diljit ਦਿਖ ਰਿਹਾ ਸੀ, ਪਰ ਪਿੱਛੇ ਪਿੱਛੇ ਜਾਈ ਜਾਂਦੇ ਸੀ, ਉਹਨਾਂ ਨੂੰ ਸਿਰਫ ਸਕਰੀਨ ਤੋਂ ਦੇਖਣਾ ਪੈਂਦਾ ਸੀ ਕਿ Diljit ਕੀ ਕਰ ਰਿਹਾ।
ਹੂੰ
ਕਿਉਂਕਿ Diljit artist ਹੈ, ਉਹਨੂੰ ਪਤਾ ਕਿ ਲੋਕ ਮੇਰੀਆਂ ਹਜ਼ਾਰਾਂ ਰੁਪਏ ਦੀਆਂ ਟਿਕਟਾਂ ਲੈ ਕੇ ਆਏ ਨੇ, ਤੇ ਜਿਹੜੇ ਸਭ ਤੋਂ ਪਿੱਛੇ ਰਹਿ ਗਏ, ਬੇਸ਼ੱਕ ਉਹਨਾਂ ਨੇ ਘੱਟ ਹਜ਼ਾਰ ਦੀ ਟਿਕਟ ਲਈ ਆ, ਪਰ ਟਿਕਟ ਤਾਂ ਲਈ ਆ ਨਾ।
ਹੂੰ ਬਿਲਕੁਲ।
ਹੱਕ ਉਹਨਾਂ ਦਾ ਵੀ ਬਣਦਾ ਕਿ ਉਹ ਵੀ ਆਈ ਕੰਟੈਕਟ ਉਹਨਾਂ ਦਾ ਵੀ ਹੋਵੇ, ਉਹ ਵੀ ਦੇਖਣ ਸਟੇਜ ਤੇ।
ਹੂੰ
ਸੋ ਮੈਨੂੰ ਲੱਗਦਾ ਇਹ ਚੀਜ਼ ਫੀਲ ਕੀਤੀ ਆ Diljit ਨੇ, ਤੇ ਇਸੇ ਕਰਕੇ ਉਹਨੂੰ ਲੱਗਦਾ ਕਿ ਯਾਰ ਜੇ ਸਟੇਜ ਹੋਵੇ ਤਾਂ ਐਰੇਨਾ ਸਟੇਜ ਹੋਵੇ, ਮੈਂ ਸੈਂਟਰ 'ਚ ਹੋਵਾਂ ਤੇ ਮੈਂ ਜਿੱਧਰ ਨੂੰ ਮੂੰਹ ਘੁਮਾਵਾਂ ਤੇ ਉੱਧਰ ਨੂੰ ਆਡੀਅੰਸ ਹੋਵੇ, ਤਾਂ ਜੋ ਮੇਰਾ ਕੰਟੈਕਟ ਆ ਜਿਹੜਾ ਆਡੀਅੰਸ ਦੇ ਨਾਲ ਬਣੇ।
ਬਿਲਕੁਲ।
ਕਿਉਂਕਿ ਕਲਾਕਾਰ ਨੂੰ ਕੀ ਚਾਹੀਦਾ ਹੁੰਦਾ? ਕਲਾਕਾਰ ਨੂੰ ਆਡੀਅੰਸ ਦੇ ਨਾਲ ਕੰਟੈਕਟ ਚਾਹੀਦਾ ਹੁੰਦਾ।
ਹੂੰ
ਮੂਰਲਿਆਂ ਦੇ ਨਾਲੋਂ ਤਾਂ ਬਣ ਗਿਆ, ਪਰ ਪਿਛਲਿਆਂ ਦੇ ਨਾਲ ਫਿਰ ਵੀ ਨਹੀਂ ਬਣਿਆ, ਚਾਹੇ ਉਹ ਲੱਖ ਕੋਸ਼ਿਸ਼ ਕਰ ਲਈ, ਉਹ ਚੀਜ਼ ਅਟੈਚਮੈਂਟ ਨਹੀਂ ਜੁੜਦੀ।
ਜੀ।
ਸੋ ਇੱਕ ਤਾਂ Diljit ਨੇ ਚੰਗਾ ਕੀਤਾ, ਮੈਂ ਤਾਂ ਕਹਿ ਰਿਹਾ। ਦੇਖੋ, ਜੇ ਤੁਸੀਂ ਇੰਨੇ ਵੱਡੇ ਕਲਾਕਾਰ ਨੂੰ ਸ਼ਹਿਰ 'ਚ ਤੁਹਾਡੇ 'ਚ ਆ ਰਿਹਾ, ਕੰਸਰਟ ਕਰ ਰਿਹਾ, ਤੇ ਜੇ ਉਹਨੂੰ ਉਹਦੇ ਮਨ ਮੁਤਾਬਿਕ ਤੁਸੀਂ ਸਟੇਜ ਹੀ ਮੁਹੱਈਆ ਨਹੀਂ ਕਰਵਾ ਸਕਦੇ, ਫਿਰ ਕੀ ਤੁਸੀਂ ਕਰਾਓਗੇ?
ਹੂੰ
ਸੋ ਚੰਗਾ ਹੋਇਆ Diljit ਕਹਿ ਗਿਆ, ਮੈਂ ਤਾਂ ਇਹਦੇ ਹੱਕ 'ਚ ਆ ਵੀ ਹੁਣ ਉਹਦਾ ਲੈਵਲ ਉੱਥੇ ਆ ਕਿ ਆਹ ਥਰਸਟ ਸਟੇਜਾਂ ਤੇ ਇਹ ਨਹੀਂ ਆ, ਇਹ ਉਹ ਅਰੇਨਾ ਸਟੇਜ ਦਾ ਖਿਡਾਰੀ ਹੈ, ਉਸੇ ਤੇ ਖੇਡਣਾ ਚਾਹੀਦਾ, ਉਸੇ ਤੇ ਪਰਫਾਰਮ ਕਰਨਾ ਚਾਹੀਦਾ। ਪਰ ਕੱਲੀ ਇਹ ਗੱਲ ਨਹੀਂ ਸੀ, ਹੋਰ ਬਹੁਤ ਗੱਲਾਂ ਇਸ show ਦੇ ਵਿੱਚ ਹੋਈਆਂ। ਜਿਸ ਤਰੀਕੇ ਨਾਲ Diljit ਨੇ ਜਵਾਬ ਦਿੱਤਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਸੀ ਕਿ ਇਹਦਾ show ਰੁਕ ਜੇ, ਹੋਵੇ ਨਾ।
ਹੂੰ ਵਿਰੋਧ ਕੀਤਾ ਸੀ, ਰੋਕ ਜੇ ਹਾਈ ਕੋਰਟ ਤੱਕ ਲੋਕ ਗਏ।
ਹਾਂ, ਹੁਣ ਦੇਖੋ, ਜੇ ਇੱਕ ਬੇਸਿਕਲੀ ਜੀ ਗੱਲ ਹੈ, ਛੋਟੀ ਜੀ ਗੱਲ ਹੈ, ਕੋਈ ਬਹੁਤ ਵੱਡਾ Diljit ਦੇ ਲੈਵਲ ਜਿੱਡਾ ਕਲਾਕਾਰ ਹੁੰਦਾ ਨਾ, ਤੇ ਉਹ ਲੋਕ ਨਾ ਜਾਣ ਕੇ ਥੋੜਾ ਜਿਹਾ ਪੰਗੇ ਲੈਂਦੇ ਨੇ ਕਿ ਅਸੀਂ ਲਾਈਮਲਾਈਟ 'ਚ ਆ ਜਾਂਗੇ, ਕਿ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਜੀ, ਇਹਦਾ show ਨਾ ਹੋਵੇ, ਆਟੋਮੈਟਿਕਲੀ ਤੁਹਾਨੂੰ ਮੀਡੀਆ ਕੈਪਚਰ ਕਰੂਗਾ, ਹਨਾ।
ਹੂੰ
ਤੇ ਇਹ ਬਹੁਤ ਗੱਲਾਂ ਉੱਠੀਆਂ। ਹੁਣ ਚਲੋ ਠੀਕ ਹੈ, ਦੁਕਾਨਦਾਰੀ ਹੈ ਉਹਨਾਂ ਦੀ, ਦੁਕਾਨਦਾਰਾਂ ਨੇ ਵੀ ਕੰਮ ਧੰਦਾ ਕਰਨਾ, ਪਰ ਯਾਰ 2-2.5 ਘੰਟੇ ਦੀ ਗੱਲ ਸੀਗੀ, ਚਲੋ ਮੰਨ ਲਓ ਘੰਟਾ ਇੱਧਰ ਉੱਧਰ ਹੋਰ ਲਾ ਲਓ ਕਿ ਟ੍ਰੈਫਿਕ ਬਹੁਤ ਹੋ ਜਾਂਦੀ ਹੈ, ਹਨਾ।
ਹੂੰ
ਜੇ 3-4 ਘੰਟੇ ਦੇ ਵਿੱਚ ਥੋੜੀ ਜਿਹੀ ਮੁਸ਼ਕਿਲ ਆਉਂਦੀ ਵੀ ਆ ਤਾਂ ਉਹ ਐਡੀ ਵੱਡੀ ਗੱਲ ਨਹੀਂ ਸੀ ਕੋਈ।
ਬਿਲਕੁਲ।
ਜੇ ਤੁਹਾਡੇ ਗਰਾਊਂਡ ਆ ਜਿਹੜਾ ਤੁਹਾਡਾ ਦੁਕਾਨਾਂ ਦੇ ਨਾਲ ਆ, ਜੇ ਉੱਥੇ ਕੋਈ ਕੰਸਰਟ ਹੋ ਰਿਹਾ, ਉਹ ਤਾਂ ਵੈਸੇ ਵੀ ਪਤਾ ਤੁਹਾਨੂੰ ਕਿ ਫਿਰ ਵੀ ਦੁਕਾਨਦਾਰੀ ਥੋੜੀ ਜਿਹੀ ਘੱਟ ਜਾਂਦੀ ਆ, ਪਰ ਉਹ 3-4 ਘੰਟੇ ਦਾ ਨਾ ਉਹ ਸਹਿਣ ਕਰ ਸਕਦੇ ਸੀ, ਪਰ ਨਹੀਂ ਕੀਤਾ।
ਹੂੰ
ਅੱਛਾ, ਦੂਸਰੀ ਹੋਰ ਗੱਲ, ਦਾਰੂ ਵਾਲੇ ਗੀਤ ਨਹੀਂ ਜੀ ਗਾਉਣੇ, ਪਟਿਆਲਾ ਪੈਗ ਨਹੀਂ ਗਾਉਣਾ, ਪੰਜ ਤਾਰਾ ਨਹੀਂ ਗਾਉਣਾ। ਹੁਣ Diljit ਕਈ ਵਾਰ ਇਹਨੇ ਪਿਛਲੇ ਸ਼ੋਅ ਤੇ ਕਰ ਲਿਆ ਕਿ ਜੇ ਉਹ ਹੈਗਾ ਸੀ ਕਿ ਪੰਜ ਤਾਰਾ ਠੇਕੇ ਉੱਤੇ, ਤੇ ਉਹਨੂੰ ਕੁਝ ਹੋਰ ਕਹਿ ਲਿਆ, ਪੰਜ ਤਾਰਾ ਢਾਬਾ ਕਹਿ ਲਿਆ, ਹਨਾ, ਉਹ ਠੇਕਾ ਲਫ਼ਜ਼ ਕੱਟਿਆ ਗਿਆ, ਉਹ ਚੀਟ ਹੋ ਗਿਆ।
ਹੂੰ
ਤੇ ਬੰਦਾ ਤਾਂ ਗਾ ਤਾਂ ਗਿਆ ਨਾ, ਬੰਦਾ ਗਾਣਾ ਤਾਂ ਗਾ ਗਿਆ, ਟਿਊਨ ਤਾਂ ਉਹੀ ਆ, ਹਨਾ, ਟਿਊਨ ਤਾਂ ਉਹੀ ਹੈ, ਨੱਚਣਾ ਤਾਂ ਲੋਕਾਂ ਨੇ ਉਸੇ ਤੇ ਆ, ਚਾਹੇ ਉੱਥੇ ਠੇਕਾ ਕਹੇ ਉਹ ਚਾਹੇ ਢਾਬਾ ਕਹੇ, ਵੀ ਉਹ ਤਾਂ ਹੁਣ ਗਾਣਾ ਹਿੱਟ ਤਾਂ ਹਿੱਟ ਹੈ।
ਬਿਲਕੁਲ। ਹੂੰ ਬਿਲਕੁਲ।
ਉਹਦੇ 'ਚ ਉਹ ਕੁਝ ਵੀ ਜਿੱਥੇ ਉਹ ਜਿਹੜਾ ਲਫ਼ਜ਼ ਫਿੱਟ ਹੋ ਸਕਦਾ ਉਹ ਫਿੱਟ ਕਰਕੇ ਅਗਲਾ ਗਾਣਾ ਗਾ ਦੂਗਾ। ਚਲੋ ਇਹ ਵੀ ਇਸ ਤੇ ਵੀ Diljit ਬੋਲਿਆ ਕਾਫੀ, ਮੈਨੂੰ ਲੱਗਿਆ ਐਗਰੈਸ਼ਨ ਸੀਗਾ Diljit 'ਚ, ਜਿਹੜਾ ਉਹਨੇ ਇੱਕ ਸਟਾਰਟਿੰਗ ਦੇ ਵਿੱਚ ਜਿਹੜੀਆਂ ਚਾਰ ਲਾਈਨਾਂ ਬੋਲੀਆਂ ਨੇ, ਹਨਾ, ਭੂੰਡ ਦੀਆਂ ਲੱਤਾਂ ਵਾਲੀਆਂ, ਉਹ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਿਹਾ।
ਹੂੰ
ਪਰ ਇਹ ਹੋ ਜਾਂਦਾ ਨਾ ਕਿ ਜਦੋਂ ਤੁਸੀਂ ਕਿਸੇ ਕਲਾਕਾਰ ਨੂੰ ਟਾਰਗੇਟ ਹੀ ਇੰਨਾ ਕਰਦੇ ਹੋ, ਵੈਸੇ Diljit ਨੂੰ ਬਹੁਤ ਡਾਊਨ ਟੂ ਅਰਥ ਬੰਦਾ ਸਮਝਿਆ ਜਾਂਦਾ ਹੈਗਾ ਵੀ ਆ, ਠੀਕ ਹੈ।
ਬਿਲਕੁਲ। ਹੂੰ ਬਿਲਕੁਲ।
ਤੇ ਇਹ ਸ਼ੋਅ ਸੀਗਾ ਦੇਖੋ ਕੱਲ, ਤੇ ਕੱਲ ਉਹ ਸਵੇਰੇ ਤੜਕੇ ਕਿੱਥੇ ਪਹੁੰਚਿਆ ਸੀ?
ਹੂੰ
3 ਔਰ 4 ਵਜੇ ਸਵੇਰੇ ਤੜਕੇ ਉੱਠ ਕੇ ਉਹ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਪਹੁੰਚਿਆ ਸੀ ਬੰਦਾ, ਠੀਕ ਹੈ।
ਬਿਲਕੁਲ।
ਤੇ ਦਿੱਲੀ ਗਿਆ ਤਾਂ ਦਿੱਲੀ ਬੰਗਲਾ ਸਾਹਿਬ ਗਿਆ।
ਹੂੰ
ਮਤਲਬ ਉਹ ਬੰਦਾ ਆਪਣੀਆਂ ਜੜ੍ਹਾਂ ਦੇ ਨਾਲ, ਆਪਣੇ ਧਰਮ ਦੇ ਨਾਲ ਜੁੜਿਆ ਹੋਇਆ ਬੰਦਾ। ਨਹੀਂ ਉਹਨੂੰ ਕੀ ਸੀਗਾ, ਉਹਨੂੰ ਪਤਾ ਸੀ ਕਿ ਮੈਂ Chandigarh ਬੈਠਾ, ਪਰ ਉਹਨੂੰ ਇਹ ਸੀ ਕਿ ਇਹ ਜਿਹੜੇ ਦਿਨ ਨੇ ਮੈਨੂੰ ਉੱਥੇ ਵੀ ਸਜਦਾ ਕਰਨਾ ਚਾਹੀਦਾ। ਉਹ ਸਵੇਰੇ ਬੰਦਾ ਉੱਥੇ ਗਿਆ ਤੜਕੇ, ਫਿਰ ਵਾਪਸ ਆਇਆ, ਫਿਰ ਸ਼ਾਮ ਨੂੰ ਉਹਦਾ show ਸੀਗਾ, show ਲਾਇਆ। Show ਦੇ ਵਿੱਚ ਜਿਸ ਤਰੀਕੇ ਦੀ ਉਮੀਦ ਕੀਤੀ ਸੀ ਆਡੀਅੰਸ ਨੇ, ਲੋਕਾਂ ਨੇ, ਉਸ ਤੋਂ ਵੱਧ ਕੇ ਕੀਤਾ ਉਹਨੇ ਪਰਫਾਰਮ ਕਿ ਮੈਂ ਘੱਟੋ ਘੱਟ Chandigarh ਵਾਲੇ ਲੋਕਾਂ ਨੂੰ, ਪੰਜਾਬ ਵਾਲੇ ਲੋਕਾਂ ਨੂੰ ਨਿਰਾਸ਼ ਨਾ ਕਰਾਂ। ਤੋ ਇਸੇ ਕਰਕੇ ਉਹਨੇ ਕਿਹਾ ਕਿ ਪੰਜਾਬੀ ਆ ਗਏ ਹੋਏ ਮੇਰਾ ਸਲੋਗਨ ਆ, ਮੈਂ ਸਾਰੀ ਦੁਨੀਆ 'ਚ ਫੈਲਾਤਾ, ਤੇ ਮੈਨੂੰ ਲੋਕ ਰੋਕਣਾ ਚਾਹੁੰਦੇ ਸੀ ਕਿ ਮੈਂ ਆਪਣੇ ਘਰ ਆ ਕੇ, ਪੰਜਾਬ Chandigarh ਆ ਕੇ ਇਹ ਨਾ ਬੋਲਾਂ, ਇਹ ਹੋ ਨਹੀਂ ਸਕਦਾ। ਫਿਰ ਉਹਨੇ ਬੋਲਿਆ। ਅੱਛਾ, ਇੱਕ ਹੋਰ ਗੱਲ ਆ ਗਈ, ਹੁਣ ਬੱਚਿਆਂ ਨੂੰ ਕਿਹਾ ਗਿਆ ਕਿ ਸਟੇਜ ਤੇ ਨਹੀਂ ਚੜ੍ਹਨਾ ਜੀ, ਇਹ ਵੀ ਸ਼ਰਤ ਰੱਖੀ ਗਈ। ਫਿਰ ਹਾਈ ਕੋਰਟ ਨੇ ਕਹਿਤਾ ਕਿ ਯਾਰ ਚਲੋ ਤੁਸੀਂ ਨਾ ਚਾੜਿਓ।
ਜੀ।
ਹੁਣ ਪਿਛਲੇ show ਦੇ ਵਿੱਚ ਹਰ ਇੱਕ show ਦੇ ਵਿੱਚ ਬੱਚੇ ਚੜ੍ਹੇ ਨੇ ਉੱਪਰ, ਚਾਹੇ ਇੰਗਲੈਂਡ ਸੀ, ਚਾਹੇ ਕਿਸੇ ਅਮਰੀਕਾ ਸੀ, ਚਾਹੇ ਇੱਧਰ ਦਿੱਲੀ ਵੱਲ ਸੀ, ਚਾਹੇ ਬੰਗਲੌਰ ਵੱਲ ਸੀ, ਹਰ ਕਿਤੇ ਬੱਚੇ ਲੈ ਕੇ ਗਿਆ Diljit।
ਹੂੰ
ਉਹ ਕੀ ਹੁੰਦਾ ਕਿ ਬੱਚਿਆਂ ਦਾ ਨਾ ਇੱਕ ਦਿਲ ਹੁੰਦਾ ਕਿ ਯਾਰ ਹਾਂ ਅਸੀਂ ਉੱਥੇ ਉਸ ਬੱਚੇ ਨੂੰ ਜੈਕਟ ਮਿਲ ਗਈ, ਇੱਥੇ ਵਾਲੇ ਜਿਹੜੇ ਬੱਚੇ ਵੀ ਗਏ ਸੀ ਸੋਚ ਕੇ, ਕਿਉਂਕਿ ਸਟਾਰ ਤਾਂ ਸਟਾਰ ਹੈ, ਉਹ ਬੱਚੇ ਸੋਚ ਕੇ ਆ ਰਹੇ ਸੀ ਵਿਚਾਰੇ ਕਿ ਸਾਨੂੰ ਵੀ ਹੋ ਸਕਦਾ Diljit ਬੁਲਾ ਲੇ, ਹਨਾ।
ਹੂੰ ਹੂੰ
ਪਰ ਫਿਰ ਉਹ ਕੀ ਹੈ, ਸ਼ਰਤ ਹੀ ਜਦੋਂ ਲੱਗ ਗਈ, ਕੰਡੀਸ਼ਨ ਲੱਗ ਗਈ। ਅੱਛਾ, ਕਿਹਾ ਕੀ ਹੈ ਕਿ ਜੀ ਸਟੇਜ ਦੇ ਉੱਤੇ ਵੋਲਿਊਮ ਬਹੁਤ ਜ਼ਿਆਦਾ ਹੁੰਦੀ ਹੈ ਕਿ ਬੱਚੇ ਦੇ ਜਿਹੜੇ ਈਅਰ ਨੇ ਨਾ, ਉਹਨਾਂ ਨੂੰ ਇਫੈਕਟ ਹੋ ਸਕਦਾ।
ਹੂੰ
ਇਹ ਤਰਕ ਦਿੱਤਾ ਸੀਗਾ। ਖੈਰ, ਮੈਨੂੰ ਲੱਗਦਾ Diljit ਦੀ ਟੀਮ ਨੂੰ ਸ਼ਾਇਦ ਇਹ ਸੁੱਝਿਆ ਨਾ ਹੋਵੇ, ਨਹੀਂ ਇਹਨੂੰ ਇਸ ਚੀਜ਼ ਨੂੰ ਡਿਫੈਂਡ ਕੀਤਾ ਜਾ ਸਕਦਾ ਸੀ ਹਾਈ ਕੋਰਟ 'ਚ ਕਿ ਜਦੋਂ ਸਟੇਜ ਤੇ ਤੁਸੀਂ ਬੈਠੇ ਹੋ ਤਾਂ ਜਿਹੜੇ ਵੀ ਸਪੀਕਰ ਨੇ ਤਾਂ ਉਹ ਆਡੀਅੰਸ ਵੱਲ ਨੂੰ ਹੁੰਦੇ ਨੇ ਜ਼ਿਆਦਾ। ਸਟੇਜ ਤੇ ਸਿਰਫ ਬੈਕ ਸਾਊਂਡ ਸੁਣਨ ਵਾਸਤੇ ਇੱਕ ਦੋ ਕੁ ਸਪੀਕਰ ਯੂਜ਼ ਹੁੰਦੇ ਨੇ। ਸੋ ਜਿਵੇਂ ਜਿੰਨੀ ਕੁ ਡੈਸੀਮਲ ਜਿਹੜੀ ਆਵਾਜ਼ ਆ ਉਹ ਸਾਹਮਣੇ ਜਾਂਦੀ ਹੈ ਨਾ, ਸਟੇਜ ਤੇ ਉਨੀ ਨਹੀਂ ਹੁੰਦੀ।
ਹੂੰ ਬਿਲਕੁਲ।
ਹੁਣ ਇਹਨਾਂ ਨੇ ਕੀ ਤਰਕ ਦਿੱਤਾ ਕਿ ਤੁਸੀਂ ਬੱਚਿਆਂ ਨੂੰ ਬੁਲਾਉਂਦੇ ਹੋ ਜੀ ਉੱਤੇ, ਫਿਰ ਗੀਤ ਲਾਉਂਦੇ ਹੋ ਤਾਂ ਬੱਚਿਆਂ ਦੇ ਈਅਰ ਦੇ ਉੱਤੇ ਇਫੈਕਟ ਪੈ ਜਾਂਦਾ।
ਨਾਲੇ ਇਹਦੇ ਵਿੱਚ ਇੱਕ ਪੁਆਇੰਟ ਇਹ ਵੀ ਆਉਂਦਾ ਨਾ ਰਾਹੁਲ ਜੀ, ਜਿਹਦਾ ਬੱਚਾ ਜਾ ਰਿਹਾ, ਜਦੋਂ ਉਹਨਾਂ ਨੂੰ ਇਤਰਾਜ਼ ਨਹੀਂ ਹੈਗਾ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਲੋਕ ਵੀ ਤਾਂ ਸਮਝਦਾਰ ਆ। ਹਰ ਇੱਕ ਬੰਦਾ ਮਾਂ ਪਿਓ ਆਪਦੇ ਬੱਚੇ ਲਈ ਸੁਹਿਰਦ ਹੁੰਦਾ, ਉਹਨੂੰ ਚਿੰਤਾ ਹੁੰਦੀ ਹੈ ਕਿ ਮੇਰਾ ਬੱਚਾ ਠੀਕ ਰਵੇ, ਤੇ ਮਾਂ ਪਿਓ ਵੀ ਕੋਈ ਅਣਜਾਣ ਤਾਂ ਹੈ ਨਹੀਂਗੇ।
ਨਹੀਂ ਚਲੋ, ਉਹ ਦੇਖੋ, ਉਹ ਮਾਂ ਪਿਓ ਕਈ ਵਾਰ ਅਸੀਂ ਨਾ ਕੰਪਰੋਮਾਈਜ਼ ਕਰ ਲੈਂਦੇ ਹਾਂ ਕਿ ਬੱਚੇ ਦੀ ਖੁਸ਼ੀ ਆ, ਪਰ ਜਿਹੜੇ ਇਸ ਤਰੀਕੇ ਦੇ ਡਿਪਾਰਟਮੈਂਟ ਬਣੇ ਹੋਏ ਨੇ, ਠੀਕ ਆ, ਆਪਾਂ ਮੰਨਦੇ ਹਾਂ ਉਹਨਾਂ ਦੀ ਗੱਲ ਕਿ ਉਹਨਾਂ ਨੇ ਬੱਚਿਆਂ ਦੇ ਬਾਰੇ ਸੋਚਿਆ ਹੈਗਾ, ਪਰ ਇਹਨਾਂ ਨੇ ਇਹ ਨਹੀਂ ਨਾ ਸੋਚਿਆ ਵੀ ਸਟੇਜ ਤੇ ਤਾਂ ਪਤੰਦਰੋਂ ਘੱਟ ਆਵਾਜ਼ ਜਾਂਦੀ ਹੈ, ਆਵਾਜ਼ ਤਾਂ ਸਾਹਮਣੇ ਜ਼ਿਆਦਾ ਜਾਂਦੀ ਹੈ। ਉੱਥੇ ਜਿੱਥੇ ਬੱਚੇ ਤੇ ਖੜੇ ਰਹੇ ਨੇ, ਬੱਚੇ ਖੜ ਕੇ ਬੱਚਿਆਂ ਨੇ ਆਨੰਦ ਮਾਣਿਆ ਉਹਦੇ ਗੀਤਾਂ ਦਾ।
ਹੂੰ
ਜੇ ਕਿਸੇ ਬੱਚੇ ਨੂੰ ਉਹ ਸਟੇਜ ਤੇ ਬੁਲਾ ਲੈਂਦਾ ਤਾਂ ਉੱਥੇ ਮੰਨ ਲਓ ਕਿ ਸਾਹਮਣੇ ਦੇ ਨਾਲੋਂ ਉੱਪਰ ਆਵਾਜ਼ ਘੱਟ ਸੀ।
ਹੂੰ
ਵੈਸੇ ਵੀ ਇਹ ਕਹਿ ਸਕਦੇ ਸੀ ਕਿ ਜੇ ਤੁਸੀਂ ਬੱਚੇ ਨੂੰ ਬੁਲਾਉਣਾ ਤਾਂ ਉਦੋਂ ਤੁਸੀਂ ਮਿਊਜ਼ਿਕ ਨਾ ਜੀ ਚਲਾਇਓ, ਇੰਨਾ ਕੁ ਤਾਂ ਕਹਿ ਸਕਦੇ ਸੀ। ਉਹ ਬੱਚਿਆਂ ਦਾ ਦਿਲ ਤਾਂ ਰਹਿ ਜਾਂਦਾ ਨਾ।
ਬਿਲਕੁਲ।
ਸੋ ਇਸ ਕਰਕੇ ਕੋਈ ਵੀ ਬੱਚਾ ਉੱਪਰ ਬੁਲਾਇਆ ਨਹੀਂ ਗਿਆ। ਨਮੋਸ਼ੀ ਤਾਂ ਉਸ ਦੇ ਫੈਨ ਜਿਹੜੇ ਹੈਗੇ ਨੇ ਛੋਟੇ ਛੋਟੇ, ਉਹਨਾਂ ਨੂੰ ਹੋਈ ਹੈ, ਮੈਨੂੰ ਲੱਗਦਾ Diljit ਨੂੰ ਵੀ ਹੋਈ ਹੋਊਗੀ। ਤੇ ਪਲੱਸ ਹੋਰ ਜਿਹੜੀਆਂ ਗੱਲਾਂ ਕਰੀਏ ਕਿ
Diljit ਨੇ ਜਿਹੜਾ ਗਾਣਾ ਕੱਢਿਆ show ਲਾਉਣ ਤੋਂ ਪਹਿਲਾਂ, ਰਿਲੀਜ਼ ਹੋਇਆ ਡੌਨ, ਉਹਦੇ ਵਿੱਚ ਵੀ ਬਾਕਮਾਲ ਜਵਾਬ ਦਿੱਤੇ ਨੇ
ਹਾਂ ਫਲਾਈ ਕਰਦਾ ਕਈ ਮੂੰਹ ਚੱਕੀ ਫਿਰਦੇ ਆ ਤਾਂ ਨੂੰ, ਹਨਾ, ਜੱਟ ਤਾਂ ਫਲਾਈ ਕਰਦਾ।
ਤਾਂ ਨੂੰ।
ਦੇਖੋ, ਉਹ ਰਿਪਲਾਈ ਉਹ ਹੈ, ਹੋਰ ਕੀ ਹੈ। ਹੁਣ ਗਾਉਣ ਵਾਲਾ ਬੰਦਾ ਜਾਂ ਕੋਈ ਆਰਟਿਸਟ ਬੰਦਾ।
ਇੱਕ ਨਾ ਉਹਦੇ ਵਿੱਚ ਟੱਪਾ ਬਹੁਤ ਵਧੀਆ ਟੱਪਾ ਉਹਨਾਂ ਨੇ ਲਿਖਿਆ ਗਾ, ਉਹ 'ਚ ਕਿਹਾ, ਕਹਿੰਦੇ ਦਿਲਾਂ 'ਚੋਂ ਮਿਟਾਉਣ ਨੂੰ ਫਿਰਦੇ ਦਸਾਂਝਾਂ ਵਾਲੇ ਨੂੰ, ਪਰ ਇਹ ਮਿਟਦਾ ਨੀਗਾ, ਜੱਟ ਫਿਰਦਾ ਫਲਾਈ ਕਰਦਾ, ਕਈ ਫਿਰਦੇ ਮੂੰਹ ਚੱਕੀ ਤਾਂ ਨੂੰ। ਵੀ ਜੋ ਕੁਝ ਹਾਲਾਂਕਿ ਹਾਈ ਕੋਰਟ ਦੇ ਪਟੀਸ਼ਨ ਪੈਣ ਤੋਂ ਪਹਿਲਾਂ ਜੋ ਕੁਝ ਹੋ ਗਿਆ ਜਾਂ ਪਹਿਲਾਂ ਉਹਦੇ ਸ਼ੋਆਂ 'ਚ ਹੋਇਆ, ਉਹਨੇ ਆਪਣੇ ਗਾਣੇ ਦੇ ਜ਼ਰੀਏ ਜਵਾਬ ਦੇਣਾ ਸ਼ੁਰੂ ਕਰਤਾ।
ਨਹੀਂ ਬਿਲਕੁਲ, ਦੇਖੋ ਮੈਂ ਉਹੀ ਗੱਲ ਕਰਦਾ ਵੀ ਕਲਾਕਾਰ ਤਾਂ ਫਿਰ ਆਪਣੀ ਕਲਾ ਦੇ ਨਾਲ ਹੀ ਜਵਾਬ ਦਿੰਦਾ ਹੁੰਦਾ, ਹਨਾ, ਪਰਫਾਰਮੈਂਸ ਦੇ ਨਾਲ ਜਵਾਬ ਦਿੰਦਾ। ਜੇ ਕ੍ਰਿਟਿਕਸ ਉਹਨੂੰ ਕਹਿੰਦੇ ਨੇ ਕਿ ਚੰਗਾ ਪਰਫਾਰਮ ਨਹੀਂ, ਤਾਂ ਫਿਰ ਉਸ ਤੋਂ ਬੈਟਰ ਪਰਫਾਰਮ ਕਰਕੇ ਰਿਪਲਾਈ ਉਸੇ ਤਰੀਕੇ ਦਾ ਹੁੰਦਾ। ਸੋ ਇਹ ਜਿਹੜਾ ਗੀਤ ਹੈ Diljit ਦਾ, ਤਾਂ ਇਹ ਆਪਣੇ ਕ੍ਰਿਟਿਕਸ ਨੂੰ ਜਿਹੜੇ ਅੜਿੱਕੇ ਬਣਦੇ ਨੇ ਤੇ ਉਹਨਾਂ ਦੇ ਨੂੰ ਟਾਰਗੇਟ ਕਰਕੇ ਜਾਂ ਉਹਨਾਂ ਦੇ ਲਈ ਕੀਤਾ ਕਿ ਆਪਾਂ ਤਾਂ ਉੱਪਰ ਫਿਰਦੇ ਆ, ਹੁਣ ਤੁਸੀਂ ਥੱਲਿਓਂ ਖੜ ਕੇ ਮੈਨੂੰ ਜਿੰਨਾ ਮਰਜ਼ੀ ਦੇਖੀ ਜਾਓ, ਜਿਹੜਾ ਬੰਦਾ ਉੱਪਰ ਆ ਤਾਂ ਉਹਨੇ ਉੱਤੇ ਹੀ ਰਹਿਣਾ ਆ। ਸੋ ਇਸ ਵੇਲੇ ਤੂਤੀ ਬੋਲਦੀ ਆ Diljit Diljit ਦਿਲੂਮੀਨਾਟੀ ਟੂਰ ਦੀ ਹੋਈ ਆ, ਤੇ ਖੁਦ ਵੀ Diljit ਨੇ ਐਕਸੈਪਟ ਕੀਤਾ, ਕਿਹਾ, ਤੇ ਇਹ 'ਚ ਕੋਈ ਸ਼ੱਕ ਵੀ ਨਹੀਂ ਹੈ ਕਿ 2024 ਦਾ ਇਹ ਸਭ ਤੋਂ ਵੱਡਾ ਟੂਰ Diljit Dosanjh ਦਾ ਸੀ ਜਿਹੜਾ ਪੂਰੇ ਵਰਲਡ ਲੈਵਲ ਤੇ ਹੋਇਆ। ਹੋਰ ਕਿਸੇ ਕਲਾਕਾਰ ਨੇ 2024 ਦੇ ਇਸ ਸਾਲ 'ਚ ਇੰਨਾ ਵੱਡਾ ਟੂਰ ਆ ਜਿਹੜਾ ਵਰਲਡ ਟੂਰ ਉਹ ਕੱਢਿਆ ਨਹੀਂ। ਪਲੱਸ ਸੋਨੇ ਤੇ ਸੁਹਾਗਾ ਇਹ ਵੀ ਹੋ ਗਿਆ ਕਿ ਆਪਣੇ ਮੱਕੜ ਸਾਹਿਬ ਵੀ ਉਹਨਾਂ ਦੇ ਨਾਲ ਜੱਫੀ ਪੈ ਗਈ ਆਪਣੇ ਐਡੀਟਰ ਨੇ, ਤੇ ਉਹ ਗੱਲ ਇੱਕ ਹੋਰ ਬਹੁਤ ਵਧੀਆ।
ਇਹ ਵੀ ਇੱਕ ਨਿਮਰਤਾ Diljit ਦੇ ਵਿੱਚ ਦੇਖੋ ਵੀ ਹੈ ਨਾ, ਉਹਨੇ ਖੁਦ ਇਨਵੀਟੇਸ਼ਨ ਭੇਜੇ, ਕੁਝ ਲੋਕਾਂ ਨੂੰ ਮਿਲਿਆ ਉਹ, Simranjot ਸਿੰਘ ਮੱਕੜ ਹੋਰਾਂ ਜਿਵੇਂ ਆਪਣੇ ਐਡੀਟਰ ਨੂੰ ਮਿਲਿਆ, ਇੱਕ ਦੋ ਹੋਰ ਦੋ ਚਾਰ ਬੰਦਿਆਂ ਨੂੰ ਪਰਸਨਲੀ ਤੌਰ ਦੇ ਉੱਤੇ ਉਹ ਮਿਲਿਆ ਤੇ ਉਹਨੇ ਖੁਦ ਇਨਵੀਟੇਸ਼ਨ ਉਹਨਾਂ ਨੂੰ ਭੇਜਿਆ ਕਿ ਮੈਂ ਮਿਲਣਾ ਚਾਹੁੰਦਾ ਗਾ।
ਹਾਂ, ਕੁਛ ਲੋਕ,
ਇਹ ਬਹੁਤ ਵੱਡੀ ਨਿਮਰਤਾ ਆ ਗਈ।
ਹਾਂ ਨਹੀਂ ਚਲੋ ਇਹ ਵੀ ਹੋ ਜਾਂਦਾ। ਤੇ ਚਲੋ ਮੰਨ ਲਓ ਕਿ ਜੱਫੀ ਵੀ ਪੈ ਗਈ, ਪਰ ਜਦੋਂ ਜਿਹੜਾ Diljit ਬੋਲ ਰਿਹਾ ਸੀ ਨਾ ਉਦੋਂ ਕਿ ਪ੍ਰਾਊਡ ਆਫ you, ਉਹ ਗੱਲ ਬਹੁਤ ਵੱਡੀ ਹੈ ਸਿਮਰਨਜੋਤ ਨੂੰ ਕਿ ਜਦੋਂ ਜੱਫੀ ਪਾ ਰਿਹਾ ਉਹ ਬੋਲ ਰਿਹਾ ਕਿ ਬ੍ਰਦਰ ਪ੍ਰਾਊਡ ਆਫ you, ਹਨਾ, ਤੇ ਉਹ ਗੱਲ ਬਹੁਤ ਵੱਡੀ ਸੀ ਕਿ Diljit ਵਰਗਾ ਕੋਈ ਕਲਾਕਾਰ ਇਸ ਤਰੀਕੇ ਨਾਲ ਕਿਸੇ ਪੰਜਾਬੀ ਜਰਨਲਿਸਟ ਦੀ, ਹਨਾ, ਤਾਰੀਫ ਕਰ ਰਿਹਾ, ਤਾਂ ਉਹ ਇੱਕ ਵੱਡਾ ਮੂਮੈਂਟ ਸੀ।
ਹੂੰ ਹੂੰ
ਮੈਨੂੰ ਲੱਗਦਾ ਮੱਕੜ ਸਾਹਿਬ ਦੇ ਲਈ ਵੀ ਵੱਡਾ ਮੂਮੈਂਟ ਸੀ, Diljit ਦੇ ਲਈ ਵੀ, ਤੇ ਦੋਨਾਂ ਨੂੰ ਜਿਹੜੇ ਉਹਨਾਂ ਦੀ ਫੈਨ ਫੋਲੋਇੰਗ ਆ ਉਹਨਾਂ ਦੇ ਲਈ ਵੀ ਇੱਕ ਵੱਡਾ ਮੂਮੈਂਟ ਸੀ। ਸੋ ਸਾਰਿਆਂ ਨੇ ਇੰਜੋਏ ਕੀਤਾ। ਸੋ ਕੁੱਲ ਮਿਲਾ ਕੇ ਜਿਹੜਾ ਸੁਪਰ ਹਿੱਟ ਸ਼ੋਅ ਸੀਗਾ। ਪਰ ਉਹ ਗੱਲ ਵਧੀਆ ਲੱਗੀ ਮੈਨੂੰ ਜਿਹੜੀ Diljit ਕਹਿ ਗਿਆ ਕਿ ਬਈ ਜੇ INDIA 'ਚ ਮੇਰੇ ਆਪਣੇ ਦੇਸ਼ 'ਚ ਤੁਸੀਂ ਮੈਨੂੰ ਅਰੀਨਾ ਸਟੇਜ ਨਹੀਂ ਦੇ ਸਕਦੇ ਤਾਂ ਫਿਰ ਬਈ ਮਾਫ ਕਰਿਓ, ਆਪਾਂ ਅੱਗੇ ਤੋਂ ਟੂਰ ਨਹੀਂ ਲਾਉਂਦੇ। ਵੈਸੇ ਵੀ ਹੁਣ ਬ੍ਰੇਕ ਲਊਗਾ Diljit, ਠੀਕ ਹੈ, ਇੱਕ ਵੱਡੀ ਸਾਰੀ ਲੰਬੀ ਸਾਰੀ ਬ੍ਰੇਕ ਲਊਗਾ, ਮੈਡੀਟੇਸ਼ਨ ਵੀ ਕਰੂਗਾ, ਨਵੇਂ ਗਾਣੇ ਵੀ ਬਣਾਊਗਾ, ਤੇ ਹੋ ਸਕਦਾ ਕਿ ਅਗਲੇ ਸਾਲ ਇਸ ਤਰੀਕੇ ਦਾ, ਕਿਉਂਕਿ ਹਰ ਸਾਲ ਇਸ ਤਰੀਕੇ ਦੇ ਟੂਰ ਲਾਉਣੇ ਪੋਸੀਬਲ ਨਹੀਂ ਹੁੰਦੇ।
ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਸਾਲ, ਡੇਢ ਸਾਲ ਜਾਂ 2 ਸਾਲ ਬ੍ਰੇਕ ਹੋਊਗੀ ਹੁਣ Diljit ਦੀ, ਥੋੜ੍ਹਾ ਜਿਹਾ ਲੋਕਾਂ ਨੂੰ ਇੰਤਜ਼ਾਰ ਕਰਨਾ ਪਊਗਾ। ਜਿਹੜੇ ਰਹਿ ਗਏ
ਇਹ ਜ਼ਰੂਰੀ ਵੀ ਹੈ, ਮੈਨੂੰ ਲੱਗਦਾ ਇਹ ਜ਼ਰੂਰੀ ਵੀ ਹੈ ਰਾਹੁਲ ਜੀ, ਜੇ ਲਗਾਤਾਰ ਕੋਈ ਚੀਜ਼ ਮਿਲੀ ਜਾਵੇ ਤਾਂ ਉਹ ਵੀ ਸਵਾਦ ਜਿਹਾ ਘੱਟ ਜਾਂਦਾ ਗਾ।
ਹਾਂ, ਉਹ ਵੀ ਘਟ ਜਾਂਦਾ, ਪਰ ਜਿਹੜੇ ਰਹਿ ਗਏ ਹੁਣ ਉਹਨਾਂ ਨੂੰ ਮੈਨੂੰ ਲੱਗਦਾ ਸਾਲ, ਡੇਢ ਸਾਲ ਜਾਂ 2 ਸਾਲ ਦਾ ਇੰਤਜ਼ਾਰ ਕਰਨਾ ਪਊਗਾ, ਕਿਉਂਕਿ ਹੁਣ ਸ਼ਾਇਦ ਜਾਂ 26 ਜਾਂ 27 ਦੇ ਵਿੱਚ ਕੋਈ ਇਸ ਤਰੀਕੇ ਦਾ Diljit ਦਾ ਵਰਲਡ ਟੂਰ ਸਾਨੂੰ ਦੇਖਣ ਨੂੰ ਮਿਲੂਗਾ। ਪਰ ਇਲੂਮੀਨਾਤੀ ਦੀ ਗੱਲ ਉਹਨੇ ਕਰੀ ਸੀ Diljit ਨੇ ਵੀ, ਕਹਿੰਦਾ ਮੈਨੂੰ ਛੇੜਿਆ ਸੀਗਾ ਤੇ ਛੇੜਿਆ ਸੀ, ਕਹਿੰਦਾ ਹੁਣ ਲੈ ਲਓ ਪੰਗਾ ਲੈ ਲਓ, ਕਿ ਉਹਨੇ ਫਿਰ ਨਾਂ ਹੀ ਆਪਣਾ ਦਿਲ ਲੂਮੀਨਾਟੀ ਰੱਖਤਾ ਟੂਰ ਦਾ, ਤੇ ਸਭ ਤੋਂ ਸਕਸੈਸਫੁਲ ਹੈ ਜਿਹੜਾ ਉਹ ਟੂਰ ਹੋ ਨਿਬੜਿਆ ਇਸ ਸਾਲ ਦਾ।
ਹੂੰ ਬਿਲਕੁਲ
ਤੇ Diljit ਦੀ ਤੁੱਕੀ ਅਸਮਾਨੀ ਚੜ੍ਹੀ ਹੋਈ ਹੈ ਤੇ ਉੱਥੇ ਹੀ ਰਹੇ। ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਹੁਣ ਉਹ ਪੰਜਾਬੀ ਮਿਊਜ਼ਿਕ ਨੂੰ ਪੂਰੇ ਵਰਲਡ ਲੈਵਲ ਤੇ ਲੈ ਕੇ ਗਿਆ, ਇਸੇ ਤਰੀਕੇ ਦੇ ਨਾਲ ਸ਼ਾਨ ਹੈ ਜਿਹੜੀ Diljit ਦੀ ਵੀ ਬਰਕਰਾਰ ਰਹੇ ਤੇ ਪੰਜਾਬੀ ਮਿਊਜ਼ਿਕ ਦੀ ਵੀ ਬਰਕਰਾਰ ਰਹੇ।
ਜੀ।